ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪੱਟੀ ਪਹੁੰਚੇ ਸੀ ਜੀ, ਹਮ ਹਰੀਕੇ ਪੱਤਣ ਤੋਂ ਹੈਗਾ ਕੋਈ ਵੀਹ ਕਿਲੋਮੀਟਰ ਪੱਚੀ ਕਿਲੋਮੀਟਰ ਦੀ ਦੂਰੀ ਤੇ ਜੀ। ਖਾਸਾ ਬਾਈ ਦੀ ਮੱਝ ਤੇ ਆਏ ਸੀਗੇ ਜੀ, ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਆ। ਇਹਨੂੰ ਸਾਲ ਹੋ ਗਿਆ ਜੀ ਸੂਈ ਨੂੰ, ਇੱਕ ਸਾਲ ਹੋ ਗਿਆ ਸੂਈ ਨੂੰ। ਬਾਈ ਥੋੜਾ ਜਿਹਾ ਸੰਗਦਾ ਜੀ, ਵੀਡੀਓ 'ਚ ਬੋਲਦੇ ਨਹੀਂਗੇ ਤੇ ਚਲੋ ਕੋਈ ਦਿੱਕਤ ਨਹੀਂਗੀ, ਤਾਂ ਕਰਕੇ ਮੈਂ ਇਕੱਲਾ ਹੀ ਵੀਡੀਓ ਬਣਾ ਰਿਹਾ ਜੀ ਅੱਜ। ਤੇ ਇਹ ਜਿਹੜੀ ਮੱਝ ਹੈ, ਇਹਨੂੰ ਸਾਲ ਪੂਰਾ ਹੋ ਗਿਆ ਜੀ ਅੱਜ ਸੂਈ ਨੂੰ। ਤੇ ਇਹਨਾਂ ਦੇ ਭਰਾ ਦਾ ਕੋਈ ਚਾਰ ਪੰਜ ਵਾਰੀ ਸੀਮਨ ਲਵਾਤਾ ਜੀ ਇਹਦੇ ਤੇ, ਪਰ ਅੱਜ ਅੰਦਰੋਂ ਮੈਂ ਚੈੱਕ ਕੀਤੀ, ਇਹਦੇ ਹਾਰਡਨੈਸ ਬਹੁਤ ਆ ਜੀ। ਵੈਸੇ ਜਿਹੜੀ ਮੱਝ ਹੀਟ ਹੈ ਉਹ ਨਾਰਮਲੀ ਲਿਆਉਂਦੀ ਹੈ, ਥੋੜਾ ਥੋੜਾ ਮੰਨ ਲਓ ਬਾਥਰੂਮ ਕਰਦੀ ਹੈ ਪੂਛ ਚੱਕ ਕੇ ਤੇ ਤਾਰਾਂ ਠੀਕ ਕਰਦੀ ਹੈ, ਪਰ ਅੱਜ ਜਿਵੇਂ ਜਾਲਾ ਟਾਈਪ ਸੀਗਾ ਜੀ, ਤੇ ਇਹ ਕਹਿੰਦੇ ਸੀ ਵੀ ਬਲੱਡ ਵੀ ਲੱਗਿਆ, ਵੀ ਮੱਝ ਦੇ ਅੰਦਰ ਹਾਰਡਨੈਸ ਕਰਕੇ ਮੱਝ ਗੱਭਣ ਨਹੀਂ ਹੋ ਰਹੀ ਗੀ, ਤੇ ਤਾਂ ਕਰਕੇ ਇਹਨੂੰ ਸਾਲ ਹੋ ਗਿਆ ਜੀ ਸੂਈ ਨੂੰ। ਜਿੰਨਾ ਚਿਰ ਪਸ਼ੂ ਦੇ ਅੰਦਰ ਹਾਰਡਨੈਸ ਆ, ਤੁਹਾਨੂੰ ਦੱਸਿਆ ਵੀ ਜ਼ਰੂਰੀ ਨਹੀਂ ਪਸ਼ੂ ਲੰਮੀ ਹੀਟ ਰੱਖਦਾ। ਇਹ ਤਾਂ ਵੈਸੇ ਤੁਹਾਨੂੰ ਡਾਕਟਰ ਨੇ ਦੱਸਣਾ ਹੀ, ਤੁਹਾਨੂੰ ਤਾਂ ਚਲੋ ਇਹ ਚੀਜ਼ ਬਾਰੇ ਨਹੀਂ ਪਤਾਗਾ, ਤੇ ਪਰ ਇਹ 'ਚ ਪਸ਼ੂ ਗੱਭਣ ਨਹੀਂ ਹੋਊਗਾ ਜੀ ਕਦੇ ਵੀ। ਇਹਨਾਂ ਨੇ ਇੱਕ ਦੋ ਵਾਰੀ ਨੈਚੁਰਲ ਕ੍ਰੋਸਿੰਗ ਵੀ ਕਰਾਈ ਹੈ ਤੇ ਮੱਝ ਗੱਭਣ ਨਹੀਂ ਹੋਈ ਜੀ। ਪਸ਼ੂ ਨੇ ਗੱਭਣ ਹੋਣਾ ਵੀ ਨਹੀਂਗਾ ਜਿਹੜਾ ਪਸ਼ੂ ਪ੍ਰੋਪਰ ਹੀਟ 'ਚ ਸਹੀ ਆਉ। ਵੈਸੇ ਹੀਟ 'ਚ ਜਮਾਂ ਸਹੀ ਆਉਂਦੀ ਹੈ ਜੀ ਵੀਹ ਦਿਨਾਂ ਬਾਅਦ, ਪਰ ਜਿਹੜੀ ਅੰਦਰੋਂ ਇਹਦੀ ਬੱਚੇਦਾਨੀ ਹੈ ਬਹੁਤ ਜ਼ਿਆਦਾ ਹਾਰਡ ਆ, ਤੇ ਇਹ ਕਹਿੰਦੇ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਨਹੀਂਗਾ ਵੀ ਬੱਚੇਦਾਨੀ ਹਾਰਡ ਆ, ਹਨਾ। ਤੇ ਚਲੋ ਕਈ ਵਾਰੀ ਨਹੀਂ ਕਿਸੇ ਦੇ ਸਮਝ ਆਉਂਦੀ ਜੀ, ਮੈਂ ਕਿਸੇ ਨੂੰ ਕੋਈ ਇਹ 'ਚ ਆਪਾਂ ਕਮੈਂਟ ਨਹੀਂ ਕਰ ਰਹੇ ਕਿਸੇ ਡਾਕਟਰ ਨੂੰ, ਤੇ ਪਰ ਜਿੰਨਾ ਚਿਰ ਅੰਦਰੋਂ ਪਸ਼ੂ ਦੀ ਬੱਚੇਦਾਨੀ ਸੌਫਟ ਨਹੀਂ ਜੀ, ਹੌਰਨ ਹੌਰਨ ਇਹਦੇ ਜਦੋਂ ਆਪਾਂ ਹੱਥ ਪਾਉਣੇ ਆ ਅੰਦਰ ਉਂਗਲ ਨਹੀਂ ਖੁੱਭਦੀ ਹੌਰਨਾਂ 'ਚ, ਇੰਨੇ ਜ਼ਿਆਦਾ ਹਾਰਡ ਹੈ। ਇਹ ਕਈ ਵਾਰੀ ਸੂਣ ਵੇਲੇ ਪਸ਼ੂ ਦੇ ਜੇਰ ਜੂਰ ਰਹਿ ਜਾਣੀ ਹੈ ਜਾਂ ਕੋਈ ਵੈਸੇ ਦਿੱਕਤ ਆ ਜਾਂਦੀ ਹੈ, ਜਿਹੜੀ ਮੈਂ ਤੁਹਾਨੂੰ ਕਹਿੰਦਾ ਵੀ ਸੂਣ ਦੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਦਵਾਈ ਭਰਾਇਆ ਕਰੋ ਜੀ, ਉਹੀ ਕਾਰਨ ਆ, ਉਹ ਕਲੀਅਰ ਹੋ ਜਾਂਦਾ ਪਸ਼ੂ। ਤੇ ਇਹਦੇ ਉਹੀ ਦਿੱਕਤ ਹੋ ਸਕਦਾ ਉਦੋਂ ਕੋਈ ਬੈਠੀ ਹੋਵੇ ਜੀ ਵੀ ਸੂਣ ਵੇਲੇ। ਤੇ ਚਲੋ ਬਾਤ ਜ਼ਿਆਦਾ ਤਾਂ ਬਾਈ ਨੂੰ ਪਤਾ ਹੀ, ਮੈਂ ਤੁਹਾਨੂੰ ਦੱਸਿਆ ਵੀ ਬਾਈ ਬੋਲ ਨਹੀਂ ਰਿਹਾ ਗਿਆ ਤਾਂ ਸਾਹਮਣੇ ਵੀ ਨਹੀਂ ਆ ਰਹੇ ਵੀਡੀਓ 'ਚ। ਤੇ ਕਹਿੰਦੇ ਵੀ ਆਪਣੇ ਪਸ਼ੂ ਲਿੱਸੇ ਆ ਵੀ, ਮੈਂ ਕਿਹਾ ਵੀ ਐਡੀ ਗੱਲ ਨਹੀਂ ਬਾਈ ਕੋਈ ਵੀ, ਚਲੋ ਆਪਾਂ ਲੋਕਾਂ ਨੂੰ ਜਾਣਕਾਰੀ ਦੇਣੀ ਆ। ਤੇ ਇੱਕ ਬਾਈ ਦੀ ਆ ਮੱਝ ਆਈ, ਇਹਦੇ ਛੱਡੀਆਂ ਆਉਣੀਆਂ ਬਹੁਤ ਜ਼ਿਆਦੇ। ਇਹਨੂੰ ਅੱਜ ਪੱਚੀ ਦਿਨ ਹੋ ਗਏ ਆ ਜੀ। ਅੱਜ ਇਹਦੇ ਫੋਰਥ ਜਨਰੇਸ਼ਨ ਵਾਲਾ ਟੀਕਾ ਕੁਐਨ ਸ਼ਾਟ ਉਹ ਲਾਇਆ, ਪਰ ਮੈਨੂੰ ਇਹਦਾ ਜਿਹੜਾ ਮਾਹੌਲ ਲੱਗਦਾ, ਜਿਹੜਾ ਮੇਨ ਮੈਥਡ ਲੱਗਦਾ ਜੀ, ਉਹ ਇਹਦੇ ਹਿਸਾਬ ਨਾਲ ਆ ਵੀ ਇਹ ਬਾਈ ਚੋਕਰ ਪਾਉਂਦੇ ਆ। ਚੋਕਰ 'ਚ ਜਦੋਂ ਉੱਲੀ ਲੱਗੀ ਆ ਜੇ ਜੀ, ਜ਼ਿਆਦਾਤਰ ਸਿੱਲਾ ਹੋਵੇ ਜਾਂ ਉੱਲੀ ਲੱਗੀ ਹੋਵੇ, ਉਦੋਂ ਮਸਟਾਈਟਸ ਹੋ ਜਾਂਦੀ ਹੈ ਪਸ਼ੂ ਨੂੰ। ਦੋ ਥਣਾਂ 'ਚ ਮਗਰਲਿਆਂ 'ਚ ਛਿੱਡੀਆਂ ਆਉਂਦੀਆਂ। ਤੇ ਜੇ ਚੋਕਰ ਪਾਉਣੇ ਆ ਤਾਂ ਖਾਸ ਧਿਆਨ ਰੱਖਿਆ ਕਰੋ ਵੀ ਉੱਲੀ ਲੱਗੀ ਨਹੀਂ ਹੋਣੀ ਚਾਹੀਦੀ ਜੀ, ਸਿੱਲਾ ਤੇ ਹੋਣਾ ਨਹੀਂ ਚਾਹੀਦਾ ਗਾ, ਸਾਫ਼ ਸੁਥਰਾ ਚੋਕਰ ਪਾਓ ਤੁਸੀਂ। ਤੇ ਆਪਾਂ ਇਹ ਮੱਝ ਦਾ ਚੋਕਰ ਬੰਦ ਕਰਾਇਆ, ਰਿਜ਼ਲਟ ਆ ਜਾਊਗਾ, ਸੌ ਪਰਸੈਂਟ ਆ ਜਾਊਗਾ ਜੀ। ਛਿੱਡੀਆਂ ਵਾਸਤੇ ਤੁਸੀਂ ਪੰਜ ਚੀਜ਼ਾਂ, ਜੇ ਕਈ ਵਾਰੀ ਕੋਈ ਦਿੱਕਤ ਆਵੇ ਕਿ ਇਹਦੀਆਂ ਛਿੱਡੀਆਂ ਹੋਣ, ਸੋਜ ਨਾ ਹੋਵੇ ਜੀ। ਇਹਦੇ ਇੱਕ ਥਣ ਨੂੰ ਥੋੜੀ ਸੋਜ ਵੀ ਹੈ, ਕਹਿੰਦੇ ਆ ਵੀ ਚਲੋ ਨਾਰਮਲ ਆ, ਪਰ ਜਦੋਂ ਆਪਾਂ ਚੋਣੇ ਆ ਜੀ ਉਦੋਂ ਇਧਰਲੇ ਥਣ ਨੂੰ ਸੋਜ ਆ ਇਹਦੇ, ਤੇ ਜਦੋਂ ਆਪਾਂ ਧਾਰਾਂ ਮਾਰਦੇ ਆ ਉਦੋਂ ਮੰਨ ਲਓ ਛਿੱਡੀਆਂ ਰੜਕਣ ਤਾਂ ਉਹ ਤਾਂ ਮਸਟਾਈਟਸ ਹੈ ਜੀ, ਉਹਨੂੰ ਤੁਸੀਂ ਮਸਟਾਈਟਸ ਕਹੋਗੇ। ਜਦੋਂ ਧਾਰ ਮਾਰਦੇ ਆ ਛਿੱਡੀਆਂ ਰੜਕਦੀਆਂ, ਉਹਨੂੰ ਮਸਟਾਈਟਸ ਕਹਿੰਦੇ ਆ ਆਪਾਂ। ਉੱਥੇ ਤੁਹਾਨੂੰ ਐਂਟੀਬਾਇਓਟਿਕ ਦੀ ਲੋੜ ਹੈਗੀ ਆ ਜੀ। ਜੇ ਪੁਣੇ ਤੋਂ ਛਿੱਡੀਆਂ ਆਉਂਦੀਆਂ ਸਾਰੇ ਦੁੱਧ 'ਚ ਤਾਂ ਉੱਥੇ ਐਂਟੀਬਾਇਓਟਿਕ ਦੀ ਲੋੜ ਨਹੀਂ। ਉੱਥੇ ਤੁਹਾਨੂੰ ਮੈਂ ਪੰਜ ਚੀਜ਼ਾਂ ਦੱਸਦਾ ਜੀ, ਨੋਟ ਕਰ ਲਿਓ ਜੀ।
ਉਹਦੇ 'ਚ ਸੌ ਗ੍ਰਾਮ ਕਲਮੀ ਸ਼ੋਰਾ, ਸੌ ਗ੍ਰਾਮ ਜੌਂ ਖਾਰ ਜੀ, ਸੌ ਗ੍ਰਾਮ ਠੀਕਰੀ ਨਿਸ਼ਾਦਰ, ਸੌ ਗ੍ਰਾਮ ਕਾਲੀ ਜੀਰੀ, ਸੌ ਗ੍ਰਾਮ ਮਿੱਠਾ ਸੋਡਾ ਜੀ। ਇਹ ਪੰਜਾਂ ਚੀਜ਼ਾਂ ਨੂੰ ਪੰਸਾਰੀ ਤੋਂ ਲੈ ਕੇ ਤੁਸੀਂ ਕੁੱਟ ਕੇ ਮੰਨ ਲਓ ਇਕੱਠੀਆਂ ਕਰ ਲੈਣਾ ਜੀ ਤੇ ਪੰਜਾਹ ਗ੍ਰਾਮ ਡੇਲੀ ਦੇਣੀ ਹੈ ਜੀ ਇਹ ਚੀਜ਼। ਕੋਈ ਵੀ ਦੁੱਧ ਸਾਫ਼ ਹੋ ਜਾਊਗਾ ਜੀ ਜਮਾਂ। ਨੋਰਮਲ ਜੇ ਕੋਈ ਛਿੱਡੀ ਆਉਂਦੀ ਹੈ, ਟੌਕਸੀ ਰਿਮਾਈਂਡਰ, ਟੌਕਸੀ ਬਾਈਂਡਰ ਪਾਉਣ ਦੇ ਬਾਵਜੂਦ ਵੀ ਛਿੱਡੀ ਆ ਰਹੀ ਹੈ, ਤੁਸੀਂ ਇਹ ਚੀਜ਼ਾਂ ਦੇ ਸਕਦੇ ਹੋ ਜੀ, ਸੌ ਪਰਸੈਂਟ ਹੱਲ ਹੋ ਜਾਊਗਾ ਤੁਹਾਡਾ ਮਸਟਾਈਟਸ ਵਾਲਾ ਜਿਹੜਾ ਮਸਲਾ। ਇਹਨੂੰ ਮਸਟਾਈਟਸ ਨਹੀਂ ਕਿਹਾ ਜਾਂਦਾ, ਇਹ ਕਈ ਵਾਰੀ ਖਾਣ ਪੀਣ ਦੇ ਚੱਕਰ 'ਚ ਹੀ ਆ ਜਾਂਦਾ ਹੈ ਜੀ। ਜਿਵੇਂ ਇਹ ਮੱਝ ਵੀ, ਇਹਦੇ ਤਾਂ ਹੁਣ ਮਸਟਾਈਟਸ ਹੋਈ ਵੀ ਹੈ ਜੀ, ਇਹ ਚੋਕਰ ਕਰਕੇ ਹੋਈ ਹੋਊਗੀ ਸੌ ਪਰਸੈਂਟ। ਇੱਥੇ ਆਪਾਂ ਨੂੰ ਐਂਟੀਬਾਇਓਟਿਕ ਲਾਉਣਾ ਪੈਣਾ, ਪਰ ਬਾਈ ਇਹਦੇ ਦੋ ਤਿੰਨ ਵੀਟਾ ਸੇ ਪਲੱਸ ਵੀ ਲਵਾਈ ਬੈਠੇ ਆ, ਪਹਿਲਾਂ ਮਾਰਬੋਡੈਕ ਵੀ ਲਵਾਈ ਬੈਠੇ ਆ, ਪਰ ਆਪਾਂ ਫਿਰ ਥਰਡ ਜਨਰੇਸ਼ਨ ਬਦਲ ਕੇ ਅੱਜ ਫੋਰਥ ਜਨਰੇਸ਼ਨ ਵਾਲਾ ਟੀਕਾ ਲਾਇਆ ਜੀ। ਕੁਐਨ ਸ਼ਾਟ ਆਉਂਦਾ ਕੈਰਸ ਕੰਪਨੀ ਦਾ ਪੰਜ ਸੌ ਬਾਹਠ ਐਮ ਜੀ ਵਾਲਾ। ਜੇ ਥਰਡ ਜਨਰੇਸ਼ਨ ਨਹੀਂ ਕੰਮ ਕਰਦੀ, ਫਿਰ ਆਪਾਂ ਨੂੰ ਫੋਰਥ ਤੇ ਜਾਣਾ ਪੈਂਦਾ ਜੀ, ਤੇ ਸੌ ਪਰਸੈਂਟ ਛਿੱਡੀਆਂ ਹਟ ਜਾਣਗੀਆਂ ਜੀ, ਪਰ ਚੋਕਰ ਬੰਦ ਕਰਨੀ ਪਊਗੀ, ਠੀਕ ਹੈ। ਖਾਸ ਕਰ ਚੋਕਰ ਪਾਉਣ ਵਾਲੇ ਬੰਦੇ ਧਿਆਨ ਰੱਖਿਓ ਜੀ ਵੀ ਮਸਟਾਈਟਸ ਦਾ ਕਾਰਨ ਕਈ ਵਾਰੀ ਚੋਕਰ ਤੇ ਉੱਲੀ ਲੱਗਣ ਵਾਲੀਆਂ ਰੋਟੀਆਂ ਵੀ ਹੁੰਦੀਆਂ ਜੀ, ਠੀਕ ਹੈ। ਆਹ ਮੱਝ ਦੇ ਅੱਜ ਆਪਾਂ ਦਵਾਈ ਭਰਤੀ ਹੈ ਜੀ, ਠੀਕ ਹੈ, ਤੇ ਮੈਟਰੀਸੈਫ ਟਿਊਬ ਬਾਈ ਨੂੰ ਕਿਹਾ ਵੀ ਪਰਸੋਂ ਭਰਵਾ ਦਿਓ ਜੀ, ਤੇ ਨਾਲ ਇਹਨੂੰ ਬਾ ਪ੍ਰੈਗਸਟੇ ਗੋਲਡ ਪਾਊਡਰ ਤੇ ਫਟਕੜੀ ਵੈਸੇ ਵੀ ਬਹੁਤ ਵਧੀਆ ਕੰਮ ਕਰਦੀ ਹੈ। ਤੁਸੀਂ ਵੈਸੇ ਵੀ ਪਸ਼ੂ ਨੂੰ ਪੰਜਾਹ ਗ੍ਰਾਮ ਫਟਕੜੀ ਵੀਹ ਦਿਨ ਦੇਈ ਚੱਲੋ ਭਲਾ। ਜਿਹੜਾ ਪਸ਼ੂ ਬਹੁਤ ਜ਼ਿਆਦਾ ਲੰਮੀ ਹੀਟ ਰੱਖਦਾ ਤੇ ਤਾਰਾਂ ਸਾਫ਼ ਨਹੀਂ ਕਰਦਾ, ਉਹ ਪਸ਼ੂ ਨੂੰ ਫਟਕੜੀ ਬਹੁਤ ਜ਼ਿਆਦਾ ਅੰਦਰੋਂ ਸਾਫ਼ ਕਰਦੀ ਹੈ ਜੀ। ਤੇ ਇਹ ਚੀਜ਼ ਦਾ ਰੱਖਿਓ ਜੇ ਧਿਆਨ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।